ਆਹ ਦੇਖੋ, ਜਿਹੜੇ ਬਾਜ਼ਾਰਾਂ ਦੇ ਵਿੱਚ 6-6, 7-700 ਦੇ ਸੂਟ ਆ, ਬਾਬੇ ਦੀ ਹੱਟੀ ਨੇ 250-250 ਚ ਕਰਤੇ। ਦੇਖੋ, ਜਿਹੜਾ ਬਾਜ਼ਾਰ 'ਚ 8-800 ਦਾ ਸੂਟ ਬਾਬੇ ਦੀ ਹੱਟੀ ਨੇ 350 ਚ ਕਰਤਾ, 700 ਦੇ ਦੋ।
ਆਹ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ ਫੁੱਲ ਪਿਓਰ ਦਾ।
ਹਾਂਜੀ।
895 ਦਾ ਸੂਟ, ਧਮਾਕੇ ਦਾ ਰੇਟ, ਚੱਕੋ 500 ਰੁਪਏ।
ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਵੱਡਾ ਮੌਕਾ ਲੈ ਜਾਓ। ਰੀਸੇਲਰੋਂ, ਦੁਕਾਨਦਾਰੋਂ, ਫੇਰੀ ਦਾ ਕੱਪੜਾ ਵੇਚਣਾ, ਚਾਹੇ ਵਿਆਹ ਸ਼ਾਦੀ, ਦਾਜ ਦਾ ਕੱਪੜਾ, ਸਾਰਿਆਂ ਨੂੰ ਖੁੱਲਾ ਸੱਦਾ।
ਪਿਓਰ ਵਿਸਕੋਸ ਦੇ ਸੂਟ 450 ਰੁਪਏ ਕਰਤੇ ਜੇ, ਲੈ ਜਾਓ।
ਬਾਰ-ਬਾਰ ਦੱਸ ਰਿਹਾ, 31 ਅਗਸਤ, 31 ਅਗਸਤ ਤੋਂ ਪਹਿਲਾਂ ਆ ਜਾਓ।
ਆਹ ਚੱਕੀ ਚੱਲੋ।
ਆ ਸੂਟ ਚੈੱਕ ਕਰ ਲਓ, ਫੋਟੋ ਖਿੱਚ ਲਓ, 3500, 4000 ਤੋਂ ਘੱਟ ਨਹੀਂ।
ਇੱਕ ਅੱਧਾ ਸੂਟ ਨਹੀਂ ਭਾਜੀ, ਆ ਦੇਖੋ।
ਬਾਬੇ ਦੀ ਹੱਟੀ ਨੇ 1500 ਚ ਕਰਤਾ ਸੂਟ ਇਹ।
ਆਹ ਜਿਹੜਾ ਬਾਜ਼ਾਰ 'ਚ 2200 2500 ਮਿਲਦਾ, ਆਹ ਦੇਖੋ ਇਹਨਾਂ ਨੇ ਵੀ ਖਿੱਚ ਲਿਆ 1500 ਦਾ ਕਹਿ ਕੇ, ਪਰ ਆਪਾਂ 1500 ਦੇ ਨਾਲ ਆਪਾਂ 1000 ਦਾ ਦੇਣਾ ਲੈ ਜਾਓ।
ਲਓ, ਇਹ ਤਾਂ ਲੋਟਰੀ ਲੱਗ ਗਈ,
ਮੈਂ ਕਹਿੰਦਾ ਪੂਰਾ ਬਾਜ਼ਾਰ ਘੁੰਮ ਲੈਣਾ, 4000 ਤੋਂ ਘੱਟ ਕੋਈ ਨਹੀਂ ਦਊ। ਸਲਵਾਰ ਤੇ ਪਰ ਔਰਗੈਂਜਾ ਦਾ ਦੁਪੱਟਾ ਭਾਜੀ 1500 'ਚ ਰੰਗ ਵੀ ਦੋ ਦਾਂਗਾ।
ਇਹਦਾ ਛੱਡਣ ਵਾਲਾ ਹੈ ਹੀ ਨਹੀਂ।
ਆ ਲੋ ਨਾ 2500 ਨਾ 3000, 1500 ਰੁਪਏ। ਲੁੱਕ ਦੇਖੋ ਬਣੀ ਹੋਈ ਤੇ ਦੁਪੱਟਾ ਦੇਖੋ ਹਾਈ ਕਲਾਸ ਮੈਂ ਕਿਹਾ ਭਾਜੀ ਇੰਨਾ ਹੈਵੀ ਸੂਟ ਬਾਜ਼ਾਰ 'ਚ 3500 4000 ਤੋਂ ਘੱਟ ਕੋਈ ਨਹੀਂ ਦਿੰਦਾ।
ਮਿਰਰ ਵਰਕ ਨਾਲ ਹੀ।
ਆ ਲੋ ਬਾਬੇ ਦੀ ਹੱਟੀ ਤੇ ਭਾਜੀ 1500 ਰੁਪਏ 'ਚ ਲੈ ਜਾਓ। ਕਹਿਣਾ
ਦੁਪੱਟਾ ਵੀ ਹੈਵੀ ਆ, ਘੇਰੇ ਦੇ ਕੰਮ, ਗਲੇ ਦੇ ਕੰਮ, ਕੋਈ 3000 ਨਹੀਂ, ਕੋਈ 3500 ਨਹੀਂ, 1500 ਰੁਪਏ ਚ ਦੇ ਦੇਣਾ ਇਹ।
ਆਹ ਦੇਖੋ ਭਾਜੀ ਪੀਸ ਜਿਹੜਾ ਬਾਜ਼ਾਰ 'ਚ 2200 2500 ਮਿਲਦਾ, ਆਹ ਦੇਖੋ ਇਹਨਾਂ ਨੇ ਵੀ ਖਿੱਚ ਲਿਆ 1500 ਦਾ ਕਹਿ ਕੇ, ਪਰ ਆਪਾਂ 1500 ਦੇ ਨਾਲ ਆਪਾਂ 1000 ਦਾ ਦੇਣਾ ਲੈ ਜਾਓ।
ਲਓ, ਇਹ ਤਾਂ ਲੋਟਰੀ ਲੱਗ ਗਈ
ਪਿਓਰ ਕ੍ਰਸ਼ ਦੇ ਸੂਟ, ਹੈਵੀ ਕੱਚ ਵਾਲੀ ਕ੍ਰਸ਼ ਹੈ ਇਹ, 1500 ਰੁਪਏ ਭਾਜੀ।
ਜੀ।
ਆਹ ਚੱਕੋ 3 ਮੀਟਰ ਦੀ ਸਲਵਾਰ, ਆਹ ਦੇਖੋ ਸ਼ਰਟ, ਆਹ ਦੇਖੋ ਭੈਣ ਜੀ ਨੇ ਲੈ ਲਿਆ ਔਨ the spot.
ਜੀ
ਆਹ ਦੇਖੋ ਦੁਪੱਟਾ, ਏਦਾਂ ਸੂਟ ਖੁੱਲਦਾ ਏਦਾਂ ਹੀ ਆ ਰਿਹਾ 1500 ਦੇ ਵਿੱਚ।
ਜੀ।
ਆਹ
ਨਾਲ ਦਾ ਜੰਮਿਆ ਭੈਣ ਭਰਾ ਨਹੀਂ ਕੋਈ ਸਾਥ ਦਿੰਦਾ ਜਿੰਨਾ ਬਾਬੇ ਦੀ ਹੱਟੀ ਨੇ ਜ਼ਿੰਮੇਵਾਰੀ ਚੱਕ ਲਈ ਆ। ਕੱਪੜਾ ਜਿੰਨਾ ਮਰਜ਼ੀ ਲੈ ਜਾਓ, ਜਿਹੜਾ ਵਿਕ ਗਿਆ ਪ੍ਰੋਫਿਟ ਸਾਰਾ ਹੀ ਤੁਹਾਡਾ, ਨਹੀਂ ਵਿਕਿਆ ਤਾਂ ਸਾਨੂੰ ਵਾਪਸ ਦੇ ਕੇ ਨਵਾਂ ਲੈ ਜਾਓ।
ਸਾਨੂੰ ਵਾਪਸੀ ਕਰੋ, ਨਵੇਂ ਲੈ ਜਾਓ, ਤੁਹਾਨੂੰ ਟੈਨਸ਼ਨ ਪੈਣ ਨਹੀਂ ਦਿੰਦਾ। ਚੱਕੋ ਜੀ, ਆਹ ਚੱਕੋ ਭਾਜੀ,
1 ਰੁਪਈਏ ਦਾ ਵੀ ਘਾਟਾ ਨਹੀਂ, 1 ਰੁਪਈਏ ਦਾ। ਪੂਰੇ ਇੰਡੀਆ 'ਚ ਹੋਲਸੇਲਰਾਂ ਕੋਲ ਚੱਲ ਜਾਓ, ਕਿਸੇ ਨੇ ਇਹ ਗਾਰੰਟੀਆਂ ਸਾਨੂੰ ਨਹੀਂ ਦੇਣੀਆਂ।
ਲੁੱਕ ਦੇਖੋ ਬਣੀ ਹੋਈ ਤੇ ਦੁਪੱਟਾ ਦੇਖੋ ਹਾਈ ਕਲਾਸ ਮੈਂ ਕਿਹਾ ਭਾਜੀ ਇੰਨਾ ਹੈਵੀ ਸੂਟ ਬਾਜ਼ਾਰ 'ਚ 3500 4000 ਤੋਂ ਘੱਟ ਕੋਈ ਨਹੀਂ ਦਿੰਦਾ।
ਮਿਰਰ ਵਰਕ ਨਾਲ ਹੀ।
ਆ ਲੋ ਬਾਬੇ ਦੀ ਹੱਟੀ ਤੇ ਭਾਜੀ 1500 ਰੁਪਏ 'ਚ ਲੈ ਜਾਓ।
ਆਹ ਦੇਖੋ, ਕੋਈ 4000 ਮੰਗਦਾ, ਕੋਈ 3500, ਪਰ ਸਾਨੂੰ 15-1500 ਦੇ ਰਹੇ ਨੇ ਵੀ ਸੂਟ।
ਭਾਜੀ ਪੀਸ ਦੀ ਲੁੱਕ ਦੇਖੋ ਬਣੀ ਹੋਈ, ਕੰਮ ਦੇਖੋ ਕੀਤਾ ਹੋਇਆ, ਦੁਪੱਟਾ ਨਾਲ ਪਿਓਰ ਨੈਚੁਰਲ ਕਰੇਪ ਦਾ ਸੂਟ।
ਹਾਂਜੀ
ਭਾਜੀ 5-5 4-4 ਹਜ਼ਾਰ ਰੁਪਇਆ ਦੁਕਾਨਦਾਰ ਮੂੰਹੋਂ ਮੰਗ ਰਹੇ ਆ, ਆਪਾਂ 1500।
ਹਾਂਜੀ। ਤੁਸੀਂ ਉਧਰ ਚੈੱਕ ਕਰ ਲਓ, ਉਧਰੋਂ ਕੈਮਰਾ ਮਾਰ ਕੇ ਇੱਧਰ ਦਿਖਾ ਦਿਓ, ਸਾਰੀ ਦੁਕਾਨ ਭਰੀ ਪਈ ਆ, ਉੱਪਰ ਥੱਲੇ ਪੂਰਾ ਰਸ਼ ਆ, ਲੋਕ ਤਾਂ ਦੂਰੋਂ ਦੂਰੋਂ ਆ ਗਏ ਆ। ਤੁਸੀਂ ਵੀ ਆ ਜਾਓ ਬੱਸ ਅੱਡਾ ਜਲੰਧਰ, ਉਹਦੇ ਸਾਹਮਣੇ ਬਾਬੇ ਦੀ ਹੱਟੀ ਆ, ਜਿੱਥੇ ਬਹੁਤ ਵੱਡਾ ਫਾਇਦਾ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦਾਜ ਦਾ ਕੱਪੜਾ, ਸਿਰਫ 3 ਦਿਨ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਲੁਟਾ ਦੇਣਾ, ਦੁਕਾਨ ਸਾਰੀ ਖਾਲੀ।
ਔਰ ਦੂਸਰੀ ਗੱਲ ਇੱਕ ਮੈਂ ਜਾਂਦਿਆਂ ਫਿਰ ਦੱਸ ਰਿਹਾ, ਇੱਥੇ ਕੋਈ ਇਦਾਂ ਦਾ ਕੰਮ ਨਹੀਂ ਵੀ ਤੁਹਾਨੂੰ ਇੱਕ ਨਾਲ ਦੇ 4 ਸੂਟ ਲੈਣੇ ਪੈਣਗੇ, 8 ਲੈਣੇ ਪੈਣਗੇ। ਅਸੀਂ ਵੱਡੇ ਹੋਲਸੇਲਰ ਆ, ਇਦਾਂ ਦਾ ਕੋਈ ਕੰਮ ਨਹੀਂ। ਅਸੀਂ ਆ ਤੁਹਾਡੀ ਸੇਵਾ 'ਚ, ਆਓ ਤੁਹਾਡੀ ਦੁਕਾਨ ਹੈ, ਤੁਹਾਡਾ ਫਾਇਦਾ ਕਰਾਂਗੇ।
1 ਰੁਪਏ ਦਾ ਲੋਸ ਨਹੀਂ ਹੋਣ ਦਾਂਗੇ। ਜੇ ਕੱਪੜਾ ਨਾ ਵਿਕਿਆ, ਵਾਪਸੀ ਅਸੀਂ ਲਾਂਗੇ, ਤੁਹਾਨੂੰ ਕੋਈ ਘਾਟਾ ਨਹੀਂ। ਜਲਦੀ ਆ ਜਾਓ, ਸਾਰੀ ਸਕੀਮ ਸਮਝਾਵਾਂਗੇ। ਜਿਸ ਕਿਸੇ ਭੈਣ ਭਰਾ ਨੇ ਬਾਬੇ ਦੀ ਹੱਟੀ ਦੇ ਨਾਮ ਤੇ ਕੰਮ ਕਰਨਾ ਹੈ ਤੇ ਉਹ ਸਾਡੇ ਨਾਲ ਸੰਪਰਕ ਕਰੇ, ਉਹ ਵੀ ਕਰਾ ਕੇ ਦਾਂਗੇ। ਬਾਕੀ ਸਾਡੇ ਜਾਲੀ ਪੇਜ ਬਹੁਤ ਚੱਲ ਰਹੇ ਆ, ਉਹਨਾਂ ਤੋਂ ਥੋੜਾ ਸਾਵਧਾਨ ਰਹੋ, ਕਿਉਂਕਿ ਬਾਬੇ ਦੀ ਹੱਟੀ ਇੱਕੋ ਹੀ ਦੁਕਾਨ ਆ ਹਲੇ, ਉਹ ਹੈ ਜਲੰਧਰ ਬੱਸ ਅੱਡੇ ਦੇ ਸਾਹਮਣੇ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ।